ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿ ਅੱਜ ਮਹਿਲਾ ਦਿਵਸ ਹੈ, ਪਰ ਗੁਰਮਤਿ ਦੇ ਅੰਦਰ ਮਹਿਲਾ ਦਾ ਕੋਈ ਖਾਸ ਦਿਵਸ ਨਹੀਂ, ਸਾਰੇ ਦਿਨ ਹੀ ਬਰਾਬਰ ਸਨਮਾਨ ਦਿੱਤਾ ਜਾਂਦਾ ਮਹਿਲਾ ਨੂੰ। ਜੇਕਰ ਆਪਾਂ ਇਤਿਹਾਸ ਵਿੱਚ ਵੇਖੀਏ ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਕਾਲ ਦੇ ਵਿੱਚ ਜਿਹੜੀ ਜਨਮ ਸਾਖੀ ਲਿਖੀ ਗਈ ਗੁਰੂ ਨਾਨਕ ਜੀ ਦੇ ਸੰਬੰਧ ਵਿੱਚ, ਉਹਦੇ ਵਿੱਚ ਇੱਕ ਜ਼ਿਕਰ ਮਿਲਦਾ ਹੈ ਕਿ ਜਦੋਂ ਗੁਰੂ ਨਾਨਕ ਜੀ ਵੇਈ ਨਦੀ ਵਿੱਚ ਪ੍ਰਵੇਸ਼ ਕਰਦੇ ਨੇ ਤੇ ਭਾਈਆ ਜੈ ਰਾਮ ਜੀ ਵੇਖਦੇ ਨੇ ਬੀਬੀ ਨਾਨਕੀ ਜੀ ਥੋੜ੍ਹੇ ਉਦਾਸ ਨੇ, ਤੇ ਉਦੋਂ ਉਹਨਾਂ ਨੇ ਜਿਹੜੇ ਬਚਨ ਆਖੇ ਵੀ ਤੁਸੀਂ ਸਾਡਾ ਸਹਾਰਾ ਹੋ, ਕਿਤੇ ਸਾਡਾ ਚਿੱਤ ਡੋਲਦਾ ਤੇ ਤੁਸੀਂ ਸਾਨੂੰ ਸਹਾਰਾ ਦਿੰਦੇ, ਤੇ ਹੁਣ ਜੇਕਰ ਤੁਸੀਂ ਢੇਰੀ ਢਾਈ ਤੇ ਫਿਰ ਸਾਨੂੰ ਕੌਣ ਸਹਾਰਾ ਦੇਗਾ। ਮਤਲਬ ਇਹ ਇਸਤਰੀ ਦੇ ਬਾਰੇ ਪਹਿਲੀ ਵਾਰ ਇਤਿਹਾਸ ਦੇ ਵਿੱਚ ਜਿਹੜਾ ਸਾਨੂੰ ਜ਼ਿਕਰ ਮਿਲਦਾ ਹੈ ਬੇਬੇ ਨਾਨਕੀ ਜੀ ਦੇ ਬਾਰੇ ਵੀ ਤੁਸੀਂ ਸਾਡਾ ਸਹਾਰਾ ਹੋ। ਉਸ ਤੋਂ ਬਾਅਦ ਆਪਾਂ ਵੇਖ ਲਈਏ ਸਾਰੇ ਗੁਰ ਇਤਿਹਾਸ ਦੇ ਵਿੱਚ ਹੀ ਇਸਤਰੀ ਇੱਕ ਸਹਾਰਾ ਬਣ ਕੇ ਰਹੀ ਹੈ। ਜਿਵੇਂ ਆਪਾਂ ਗੱਲ ਕਰੀਏ ਮਾਤਾ ਨਾਨਕੀ ਜੀ, ਮਾਤਾ ਨਾਨਕੀ ਜੀ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪਤਨੀ ਸਨ, ਮਹਿਲ ਸਨ, ਉਹਨਾਂ ਦੇ ਸਮੇਂ ਜੰਗ ਯੁੱਧ ਆਰੰਭ ਹੋ ਗਏ ਤੇ ਉਹ ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਆਪਣਾ ਪੂਰਾ ਫਰਜ਼ ਨਿਭਾਉਂਦੇ ਰਹੇ। ਧੰਨ ਗੁਰੂ ਤੇਗ ਬਹਾਦਰ ਜੀ ਜੰਗ ਦੇ ਵਿੱਚ ਗਏ, ਉਦੋਂ ਵੀ ਮਾਤਾ ਜੀ ਨੇ ਪੂਰਾ ਸਾਥ ਦਿੱਤਾ। ਉਸ ਤੋਂ ਬਾਅਦ ਜਦੋਂ ਧੀਰਮੱਲ ਵਰਗਿਆਂ ਨੇ ਗੁਰੂ ਘਰ ਲੁੱਟ ਕੀਤੀ, ਮਾਤਾ ਜੀ ਨੇ ਉਦੋਂ ਵੀ ਅੱਗੇ ਆ ਕੇ ਲਾਹਨਤਾਂ ਪਾਈਆਂ ਤੇ ਉਹਨੂੰ ਸਮਝਾਉਣ ਦਾ ਯਤਨ ਕੀਤਾ। ਇਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰ ਕੌਰ ਜੀ ਦਾ ਤਾਂ ਕਹਿਣਾ ਹੀ ਕੀ ਹੈ, ਉਹਨਾਂ ਦਾ ਇਤਿਹਾਸ ਤਾਂ ਹੈ ਹੀ ਇੰਨਾ ਮਹਾਨ। ਮਾਤਾ ਗੁਜਰ ਕੌਰ ਜੀ ਨੇ ਆਪਣੇ ਪਤੀ ਨੂੰ ਸ਼ਹੀਦ ਹੋਣ ਦੇ ਲਈ ਤੋਰਿਆ, ਜੋ ਕਿ ਇੱਕ ਬੜਾ ਵੱਡਾ ਕਹਿ ਲਈਏ ਅਸੰਭਵ ਗੱਲ ਸੀ ਆਮ ਇਸਤਰੀ ਦੇ ਲਈ, ਪਰ ਮਾਤਾ ਜੀ ਨੇ ਉਹਦਾ ਜਵਾਬ ਹਾਂ ਵਿੱਚ ਦਿੱਤਾ ਵੀ ਜੇ ਲੱਖਾਂ ਇਸਤਰੀਆਂ ਦੇ ਸੁਹਾਗ ਬਚਦੇ ਨੇ ਤੇ ਮੈਂ ਆਪਣਾ ਪਤੀ ਤੋਰਨ ਦੇ ਲਈ ਤਿਆਰ ਹਾਂ। ਫਿਰ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ। ਜੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਕੀਤੀ ਤੇ ਪਿੱਛੇ ਮਾਤਾ ਗੁਜਰ ਕੌਰ ਜੀ ਵਰਗੇ ਮਹਾਂਪੁਰਖਾਂ ਦਾ, ਉਹਨਾਂ ਦੀ ਸਮਰਪਣ, ਉਹਨਾਂ ਦੀ ਭਾਵਨਾ, ਉਹਨਾਂ ਦੀ ਮਿਹਨਤ ਸੀ। ਇਸੇ ਤਰ੍ਹਾਂ ਗੁਰਬਾਣੀ ਦੀ ਗੱਲ ਕਰੀਏ ਤੇ ਗੁਰਬਾਣੀ 'ਚ ਗੁਰੂ ਨਾਨਕ ਕਾਲ ਦੇ ਵਿੱਚ ਹੀ ਗੁਰੂ ਜੀ ਨੇ ਕਹਿ ਦਿੱਤਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਿ ਜਿਸ ਮਾਂ ਦੀ ਕੁੱਖ ਦੇ ਵਿੱਚੋਂ ਰਾਜੇ ਪੈਦਾ ਹੁੰਦੇ ਨੇ, ਮਹਾਰਾਜੇ, ਸੂਰਬੀਰ ਯੋਧੇ ਪੈਦਾ ਹੁੰਦੇ ਨੇ, ਉਹਨੂੰ ਆਪਾਂ ਮਾੜੀ ਕਿਵੇਂ ਕਹਿ ਸਕਦੇ ਹਾਂ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸਤਰੀ ਦਾ ਮਾਣ ਬਰਾਬਰ ਦਾ ਰੱਖਿਆ। ਇਤਿਹਾਸ ਦੇ ਵਿੱਚ ਮਾਈ ਭਾਗੋ ਜੀ ਵਰਗੀਆਂ ਜਿਹੜੀਆਂ ਕਿ ਜੰਗ ਵੀ ਲੜਦੀਆਂ ਨੇ, ਮਾਈ ਭੀਖਾਂ ਵਰਗੀ ਸ਼ਹੀਦੀਆਂ ਵੀ ਪ੍ਰਾਪਤ ਕਰਦੀਆਂ ਨੇ। ਸੋ ਇਤਿਹਾਸ ਦੇ ਵਿੱਚ ਮਹਿਲਾਵਾਂ ਦਾ ਬਹੁਤ ਯੋਗਦਾਨ ਹੈ ਤੇ ਅੱਜ ਦੇ ਅੰਦੋਲਨ ਵਿੱਚ ਆਪਾਂ ਵੇਖ ਹੀ ਰਹੇ ਹਾਂ, ਇੱਕ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਆਈਆਂ ਨੇ ਇਸ ਮੋਰਚੇ ਨੂੰ ਕਾਮਯਾਬ ਕਰਨ ਦੇ ਲਈ। ਸੋ ਸਾਰਿਆਂ ਦਾ ਬਹੁਤ ਧੰਨਵਾਦ ਤੇ ਮਾਤਾਵਾਂ ਦਾ ਸਤਿਕਾਰ ਕਰਨਾ, ਭੈਣਾਂ ਦਾ ਸਤਿਕਾਰ ਕਰਨਾ ਸਾਡੇ ਸਮਾਜ ਦਾ ਮੁੱਢਲਾ ਫਰਜ਼ ਹੈ, ਗੁਰਮਤਿ ਦਾ ਸਿਧਾਂਤ ਹੈ, ਗੁਰਮਤਿ ਦੀ ਸਿੱਖਿਆ ਹੈ, ਆਪਾਂ ਕਰਦੇ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।